ਜਦੋਂ ਮੈਂ ਦੇਖ ਰਿਹਾ ਸਾਡੀਆਂ ਬੱਚੀਆਂ ਔਰ ਮਾਤਾਵਾਂ, ਬੱਚੀਆਂ ਮੈਂ ਤਾਂ ਪਹਿਲੇ ਆਖਿਆ ਕਿਉਂਕਿ ਇਸ ਉਮਰ ਦੇ ਵਿੱਚ ਜਿਹੜਾ ਵੀ ਬੱਚਾ ਕਿਸੇ ਧਰਮ ਨਾਲ ਜੁੜ ਜਾਂਦਾ, ਪਿਆਰ ਕਰਦਾ, ਉਹ ਇੱਕ ਵਧੀਆ ਇਨਸਾਨ ਬਣ ਜਾਂਦਾ। ਔਰ ਬੜੀ ਖੁਸ਼ੀ ਦੀ ਗੱਲ ਹੈ। ਔਰ ਮੈਂ ਲੰਮਾ ਟਾਈਮ ਜਰਮਨੀ ਰਿਹਾ, ਉੱਥੇ ਕ੍ਰਿਸਚਨ ਭਾਈਚਾਰੇ ਨਾਲ ਬਹੁਤ ਗੂੜ੍ਹਾ ਸੰਬੰਧ। ਹੁਣ ਵੀ, ਹੁਣ ਬਹੁਤ ਵਾਰੀ ਮੈਨੂੰ ਗਿਰਜਾਘਰ ਚਰਚ ਵਿੱਚ ਜਾਣ ਦਾ ਮੌਕਾ ਮਿਲਦਾ ਔਰ ਬੜੀ ਸ਼ਾਂਤੀ ਮਿਲਦੀ ਹੈ। ਔਰ ਸਾਨੂੰ ਸਾਰਿਆਂ ਨੂੰ ਸਾਰਿਆਂ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਜਿਹੜਾ ਵੀ ਧਰਮ ਹੈ, ਉਹ ਆਪਣੇ ਧਰਮ ਲਈ ਪੱਕਾ, ਉਹਨਾਂ ਨੂੰ ਪਿਆਰ ਕਰੋ, ਸਤਿਕਾਰ ਦਿਓ, ਸਾਰਿਆਂ ਨਾਲ ਰਲ ਕੇ ਰਹੋ। ਆਪਣੀ ਸੱਚੀ ਕ੍ਰਿਸਮਸ, ਹੈਪੀ ਕ੍ਰਿਸਮਸ ਉਹੀ ਆ ਜੇ ਅਸੀਂ ਆਪਣੇ ਗੁਰੂ ਦੇ ਨਾਲ ਲੱਗੇ ਆ ਤਾਂ ਉਹਦਾ ਪਿਆਰ, ਉਹਨੂੰ ਪਿਆਰ ਸਤਿਕਾਰ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਕ੍ਰਿਸਮਸ ਦੀਆਂ ਤੇ ਆਉਣ ਵਾਲੇ 2000